ਬਾਹਮਣਾਂ ਦਾ ਮੁੰਡਾ ਉਂਝ ਜੱਟਾਂ ਤੋਂ ਦਲੇਰ।
ਭਾਈਆ ਫ੍ਰੀ ਨਹੀਂ ਗਾ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ।
ਭਾਈਆ ਫ੍ਰੀ ਆ ਮੈਂ ਕਿਹਾ।
ਕਿਉਂਕਿ ਬਲੌਗ ਬਹੁਤ ਲੇਟ ਆਇਆ, ਕਿਉਂਕਿ ਅੱਜ ਅਸੀਂ ਚੱਲੇ ਹਾਂ ਦਿੱਲੀ ਨੂੰ, ਕਿਉਂਕਿ ਕੋਈ ਸਪੈਸ਼ਲ ਪਰਸਨ ਬਾਹਰੋਂ ਆ ਰਿਹਾ ਤੇ ਉਹਨੂੰ ਅਸੀਂ ਚੱਲੇ ਹਾਂ ਲੈਣ।
ਭਾਈਏ ਨੂੰ ਫ੍ਰੀ ਨਹੀਂ ਕਰਦੇ। ਇਹਦਾ ਬਲੌਗ ਬਣਾਉਂਦਾ ਮੁੰਡਾ।
ਤੇ ਮੇਰੇ ਨਾਲ ਆ ਸਾਡਾ ਬਾਈ ਰੇਸ਼ਮ। ਕੀ ਹਾਲ ਚਾਲ ਆ ਬਾਈ?
ਮੈਂ ਕਿਹਾ ਉੱਥੇ ਠੀਕ ਆ ਬਾਈ, ਹੋਰ ਵਧੀਆ। ਤੇ ਉਹ ਮੈਂ ਤੈਨੂੰ ਇਹ ਪੁੱਛਦਾ ਵੀ ਉੱਥੇ ਆਪਾਂ ਨੂੰ ਨਹੀਂ ਕਰਦੇ ਰੈਸਟ, ਵੀ ਆਪਾਂ ਨੂੰ ਪ੍ਰਾਹੁਣਿਆਂ ਨੂੰ ਸਾਂਭਦੇ ਨੇ।
ਹਾਂ, ਤੇ ਬਾਈ ਸਾਡਾ ਥੋੜਾ ਜਿਹਾ ਫੋਨ 'ਚ ਬਿਜੀ ਆ, ਤੇ ਬਾਕੀ ਬਣੇ ਰਹੋ। ਇੱਕ ਭੁੱਖ ਥੋੜ੍ਹੀ ਜਿਹੀ ਬਹੁਤ ਜ਼ਿਆਦਾ ਲੱਗੀ ਵੀ ਆ, ਬਿਮਾਰ ਸੀਗੇ ਤੇ ਲੇਟ ਤੁਰੇ ਸੀਗੇ, ਇੱਕ ਫਲਾਈਟ ਵੀ ਰਾਤ ਲੇਟ ਹੋ ਗਈ ਆ।
ਆਹੋ, ਮੈਂ ਤੈਨੂੰ ਐ ਪੁੱਛਦਾ ਵੀ ਉਹ ਪ੍ਰਾਹੁਣਿਆਂ ਨੇ ਉਹਨਾਂ ਨੇ ਆਪਾਂ ਨੂੰ ਨਹੀਂ ਰੱਖਦੇ ਅੱਗੇ ਨੂੰ, ਜਿਵੇਂ ਦੂਜੇ ਢਾਬੇ ਵਾਲੇ ਕਰਦੇ ਆ।
ਤੁਹਾਡਾ ਯਾਰ ਸਵੇਰੋਂ 3 ਵਜੇ ਹੀ ਉੱਠ ਕੇ ਰੈਡੀ ਸ਼ੈਡੀ ਹੋ ਗਿਆ, ਕਿਉਂਕਿ 5:30 ਪਹਿਲਾਂ ਤੁਰਨਾ ਸੀਗਾ ਤੇ ਫਲਾਈਟ 12 ਘੰਟੇ ਲੇਟ ਹੋ ਗਈ ਆ। ਤੇ ਯਾਰ ਹੁਣੀ ਆਏ ਤਿਆਰ ਸ਼ਿਆਰ ਹੋ ਕੇ ਆਈ ਪੈ ਗਏ ਤੇ ਦੁਬਾਰਾ 3 ਵਜੇ।
ਹਾਂ, ਦੁਬਾਰਾ 3 ਵਜੇ ਚੱਕ ਲਏ। ਹਾਂ, 3 ਵਜੇ ਭਾਈ ਅਸੀਂ ਦਿਨ ਦੇ ਤੁਰੇ ਆ, ਇਹ ਤੜਕੇ 3 ਵਜੇ ਦਾ ਤਿਆਰ ਹੋਇਆ, 12 ਘੰਟੇ ਪਹਿਲਾਂ ਹੀ ਤਿਆਰ ਹੋ ਗਿਆ, ਇੰਨਾ ਚਾਅ ਚੜਿਆ ਸੀ ਮੁੰਡੇ ਨੂੰ। ਠੀਕ ਆ ਨਾ?
ਸੋ ਬਣੇ ਰਹੋ ਬਲੌਗ ਦੇ ਵਿੱਚ।
ਨਵਾਂ ਰੋਡ ਚੱਲੇ ਆ ਅੱਜ।
ਕਿਹੜਾ ਰੋਡ ਆ ਬਾਈ ਇਹ?
ਇਹ ਦਿੱਲੀ ਕਟੜਾ ਹਾਈਵੇ ਆ ਵੀਰੇ, ਨਵਾਂ ਬਣ ਰਿਹਾ।
ਆ ਤੁਸੀਂ ਦੇਖ ਸਕਦੇ ਹੋ।
ਇਹ ਖਨੌਰੀ ਤੋਂ ਚਾਲੂ ਹੋ ਗਿਆ ਦਿੱਲੀ ਤੱਕ। ਜਿਹੜੀ 7-8 ਘੰਟਿਆਂ ਦੀ ਬਾੜ ਸੀ, ਇਹ 5-7 ਮਿੰਟ, ਦੂਜੇ 1.5-2 ਘੰਟੇ ਚ ਲੰਘ ਜਾਂਦੀ। 7 ਘੰਟਿਆਂ ਦੀ ਬਾੜ 2 ਘੰਟੇ ਦਿੱਲੀ ਪਹੁੰਚਾ ਦਿੰਦੀ ਹੈ, 190 ਕਿਲੋਮੀਟਰ ਪੈਂਦੀ ਆ।
ਹਾਂਜੀ, ਸੋ ਫਿਰ ਬਣੇ ਰਹੋ ਬਲੌਗ ਦੇ ਵਿੱਚ। ਤੇ ਭੁੱਖ ਲੱਗੀ ਪਈ ਆ, ਪਹਿਲਾਂ ਵੀ ਆਪਾਂ ਖਾ ਪੀ ਲਈਏ ਉਹ ਯਾਰ।
ਐਕਸ ਹਾਂ, ਖਾ ਕਿਤੇ ਖਾਣੇ ਆ ਜਦੋਂ ਨਵੇਂ ਰੋਡ ਤੇ ਜੇ ਕੋਈ ਮਿਲਣਾ ਵੀ ਹੈ ਨਹੀਂ।
ਇਹ ਤਾਂ
120 ਦੀ ਸਪੀਡ ਆ ਇਹਨੂੰ ਕਹਿ, ਇਹ ਕਾਰ ਦੀ 120 ਦੀ ਸਪੀਡ ਆਉਂਦੀ ਆ ਇੱਥੇ।
ਠੀਕ ਆ ਬਾਈ,
120 ਦੇ ਮੀਟਰ ਤੇ ਜਾਂਦੀ ਆ, ਹੁਣ 100 ਤੇ ਚੱਲੀ ਆ ਗੱਡੀ ਸਾਡੀ ਤੂੰ।
ਤੁਸੀਂ ਦੇਖ ਸਕਦੇ ਹੋ।
ਹਾਂ, ਗੱਡੀ 100 ਤੇ ਜਾਂਦੀ ਆ, ਦੋਨੇ ਹੀ ਜਾਣੇ ਆ। ਰੋਡ ਵਿਹਲਾ ਪਿਆ ਜਮਾ, ਕੁਛ ਨਹੀਂ ਦੀਂਦਾ ਅੱਗੇ ਪਿੱਛੇ।
ਤੇ ਬਾਕੀ ਤੁਹਾਨੂੰ ਦਿਖਾਉਣੇ ਆ ਕੁਝ ਖਾਣੇ ਪੀਣੇ ਆ, ਤੇ ਬਣੇ ਰਹੋ। ਬਈ ਕਿੰਨਾ ਯਾਰ ਸੋਹਣਾ ਲੱਗਦਾ ਹਨਾ ਯਾਰ ਬਈ ਰੇਸ਼ਮਾ,
ਪੂਰਾ ਵਧੀਆ ਵੀਰੇ, ਨਵਾਂ ਰੋਡ ਆ। ਆਹ ਤਾਂ ਰੋਡ ਫੋਰਨ ਵਾਲੀ ਆ, ਇਹ ਤਾਂ ਫੋਰਨ ਵਾਲਾ ਕੰਮ ਹੀ ਆ।
ਮੈਂ ਤਾਂ ਪਹਿਲੀ ਵਾਰੀ ਆਇਆ ਯਾਰ ਇੱਧਰ ਦੀ ਨਾਲ ਯਾਰ। ਹੋਰ ਯਾਰ ਤੁਸੀਂ ਦੇਖੋ ਪੂਰਾ ਐਨ ਘੈਂਟ ਕੰਮ ਕੀਤਾ ਵਾ, ਪੈਸਾ ਤਾਂ ਲੱਗਦਾ ਪਰ ਗੱਲ ਬਣ ਜਾਂਦੀ ਆ। ਨਾਲੇ ਆਪਾਂ ਨੂੰ ਦੇਖ ਲਾ ਕੋਈ ਆਏ ਨਹੀਂ ਹੈਗਾ ਕੋਈ ਖੱਡਿਆਂ ਖੁੱਡਿਆਂ ਵਿੱਚ ਦੀ ਐ, ਦੇਖ ਲਾ ਸਾਫ਼ ਰੋਡ ਆ ਜਮਾਂ। ਬਾਕੀ ਬਾਈ ਨਾਲ ਬਹੁਤ ਸਮੇਂ ਬਾਅਦ ਅੱਜ ਦਿੱਲੀ ਨੂੰ ਆਏ ਆ, ਕਿਉਂਕਿ
ਅੱਜ ਸਮਾਂ ਭਿੜਿਆ, ਅੱਜ ਅਸੀਂ ਆਏ ਆ। ਪਹਿਲਾਂ ਕੱਲਾ ਤਾਂ ਮੈਂ ਭਰਾਵਾ ਬਹੁਤ ਆਉਣਾ,
ਪਰ ਆਏ ਇਕੱਠੇ ਨਹੀਂ ਆਏ ਕਦੇ, ਇਕੱਠੇ ਅੱਜ ਆਏ ਆ।
ਇਕੱਠੇ ਅੱਜ ਆਏ ਆ।
ਬਾਕੀ ਪੁਰਾਣਾ ਪਿਆਰ ਆ ਸਾਡਾ ਬਾਈ ਨਾਲ ਬਹੁਤ।
ਨਿੱਕੇ ਨਿੱਕੇ ਹੁੰਦੇ ਸੀ ਲਾਡੀ ਹੋਣੀ ਜਦੋਂ ਦਾ ਮੈਂ ਆਉਣਾ।
ਤੇ ਨਿੱਕੇ ਨਿੱਕੇ ਹੁੰਦੇ ਸੀ ਜਦੋਂ ਬਾਈ ਸਾਨੂੰ ਚੱਕਦਾ ਹੁੰਦਾ ਸੀਗਾ, ਤੇ ਭਰਾਵਾਂ ਤੋਂ ਵੱਧ ਕੇ ਆ ਬਾਈ ਨਾਲ ਪਿਆਰ ਸਾਡਾ। ਤੇ ਆਈਂ ਮਹਾਰਾਜ ਸਭ ਨਾਲ ਭਰਾਵਾਂ ਨਾਲ ਪਿਆਰ ਰੱਖਿਆ ਕਰੋ। ਤੇ ਹੁਣ ਅਸੀਂ ਲੱਗਿਆ ਕੁਝ ਖਾਣ ਪੀਣ। ਕਿਹੜਾ ਇਹ ਸਹਾਰਨ ਹਾਈਵੇ ਹੋਟਲ। ਚੱਲ ਹੁੰਨੇ ਫਿੱਟ ਫੁੱਟ ਬਾਈ ਫਿਰ ਖਾ ਕੇ ਕੁਛ।
ਚਲ ਕੋ ਮਿਲ ਕੇ ਤਾਂ ਖਾ ਲਾਂਗੇ, ਐਨਰਜੀ ਜੀ ਮਿਲ ਜੂ, ਪਾਣੀ ਦਾ ਟੰਗਾ ਜਾਂਦਾ ਬਈ,
ਹੋਰ ਹੋਰ ਯਾਰ,
ਜੋ ਭੁੱਖੇ ਤਾਂ ਨਹੀਂ ਮਰਨਾ।
ਫਿਰ ਤੁਹਾਨੂੰ ਦਿਖਾਉਨੇ ਆ ਕੀ ਖਾਈਏ ਪੀਏ।
ਇਹ ਤਾਂ ਰੋਡ ਦੇ ਚਾਅ 'ਚ ਅਸੀਂ ਤਾਂ ਭੁੱਖੇ ਹੀ ਆ ਗਏ ਸੀ। ਚੱਕ ਫਿਰ ਆ ਜਾ, ਨੇੜੇ ਆ ਜਾ।
ਚੱਕ ਫਿਰ ਅੱਧਾ ਦਾ ਪਰੌਂਠਾ, ਹੁਣ ਤੈਨੂੰ ਢਿੱਡ ਨੂੰ ਦਿਲਾਸਾ ਦੇਣ ਖਾਣਾ ਤਾਂ ਪੈਣਾ ਹੀ ਆ ਕੁਛ।
ਆਹ ਦੇ ਚੱਕ ਲਿਆ ਮੈਂ। ਅੱਧਾ ਤੇ ਨਹੀਂ ਮੁੱਕਣਾ ਆਪਾਂ ਤੋਂ।
ਹੈ ਨਾਲ ਚਾਹ ਵੀ ਆ।
ਕਿੰਨਾ ਕਰਦਾ
ਹੈ ਚਾਰ ਖਾਵੇਂਗਾ ਨਾਲ ਬਾਈ?
ਮਾੜਾ ਜਿਹਾ ਲੈ ਲੈਨੇ ਆ
ਚੱਲ ਲੈ ਲਾ ਫਿਰ।
ਸਵਾਦ।
ਸੋ ਹਾਂਜੀ, ਅਸੀਂ ਹੁਣ ਕੁਝ ਖਾ ਪੀ ਕੇ ਜੀ ਤੇ ਪਾਇਆ ਚਾਲੇ ਬਾਈ।
ਹੁਣ ਭਰਾਵਾ ਖਾ ਲਿਆ ਕੋਈ ਮਾੜਾ ਮੋਟਾ, ਜਵਾਕ ਨੂੰ ਖਵਾਤਾ, ਭੁੱਖਾ ਸੀ, ਤੜਕੇ 3 ਵਜੇ ਦਾ ਉੱਠਿਆ ਵਾ। 12 ਘੰਟੇ ਪਹਿਲਾਂ ਉੱਠ ਕੇ ਵਿਚਾਰੇ ਨੇ ਹੁਣ ਕਸਰਤ ਕੀਤੀ, ਹੁਣ ਇਹਨੂੰ ਖਵਾ ਕੇ ਲੈ ਕੇ ਚੱਲੇ ਆ। ਤੇ ਹੁਣ ਅਸੀਂ ਯੂ ਟਰਨ ਲੈ ਕੇ ਦੁਬਾਰੇ ਫੇਰ ਚੜ੍ਹਦੇ ਆ ਢਾਬੇ ਰੋਡ ਤੇ, ਫੇਰ ਤੁਹਾਨੂੰ ਦੱਸਦੇ ਹਾਂ ਦਿੱਲੀ ਜਾ ਕੇ ਗੱਲਬਾਤ, ਕਦੋਂ ਆਉਂਦੇ ਆ ਭਾਈ ਬਾਹਰਲੇ।
ਕਦੋਂ, ਹਾਂ ਕਦੋਂ ਉਤਰਦੇ, ਕੀ ਹਿਸਾਬ ਕਿਤਾਬ ਆ, ਤੇ ਤੁਹਾਨੂੰ ਕੱਲੀ ਕੱਲੀ ਅੱਜ ਫਿਰ ਚੀਜ਼ ਦਿਖਾਈ ਦੇਣੀ ਆ, ਕੀ ਹਿਸਾਬ ਕਿਤਾਬ ਨਵਾਂ ਬਣਿਆ, ਕੀ ਪੁਰਾਣਾ ਸੀ।
ਹਾਂ, ਜਦੋਂ ਬਾਹਰਲੇ ਉੱਤਰੇ। ਹਾਂ,
ਤੇ
ਏਅਰਪੋਰਟ ਸਾਰਾ ਹੀ ਨਵਾਂ ਚੇਂਜ ਹੋ ਗਿਆ, ਰੋਡ ਸਾਰੇ ਨਵੇਂ ਬਣ ਰਹੇ ਆ। ਏਅਰਪੋਰਟ ਤਾਂ ਫੋਰਨ ਕੰਟਰੀ ਵਾਲੇ ਹੀ ਆ ਬਾਈ।
ਹਾਂ, ਮੈਂ ਵੀ 2 ਸਾਲਾਂ ਬਾਅਦ ਹੀ ਚੱਲਿਆ ਅੱਜ।
ਉਹ ਤਿੰਨਾਂ ਬਾਅਦ ਹੀ ਚੱਲਿਆ ਤੂੰ, ਬਾਲੇ ਨੂੰ ਚੜਾਉਣ ਗਿਆ ਸੀ?
ਹਾਂ, ਵਾਲਾ ਉਹਦੀ ਗਿਆ ਫਿਰ।
ਬਾਲੇ ਨੂੰ ਚੜਾਉਣ ਗਿਆ ਉਦੋਂ ਹੀ ਗਿਆ ਸੀ, ਉਦੋਂ ਬਾਅਦ ਤਾਂ ਨਹੀਂ, 2-3 ਸਾਲ ਹੋ ਚੱਲੇ ਤੈਨੂੰ।
3 ਸਾਲਾਂ ਬਾਅਦ, ਹਾਂ 3 ਸਾਲਾਂ ਬਾਅਦ ਚੱਲਿਆ।
ਤਿੰਨਾਂ ਸਾਲਾਂ।
ਉਹਦੀ ਟੈਂਪੂ ਟਰੈਵਲ ਕਰਾਈ ਸੀ ਬਈ, ਸਾਰਿਆਂ ਨੂੰ ਚੜਾਉਣ ਗਏ ਸੀ।
ਹਾਂ, ਜਦੋਂ ਸਾਰੀ ਫੈਮਿਲੀ ਗਈ ਆ, ਉਦੋਂ ਦੇ ਗਿਆ ਮੈਂ।
ਹਾਂ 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 ਹਾਂ, ਠੀਕ ਆ ਠੀਕ ਆ ਠੀਕ ਆ ਬਾਈ। ਤੇ ਵੀ ਇੱਕ ਉਹ ਕਿਹੜੀ ਗੱਲ ਸੀ ਕਿ ਤੂੰ ਕਹਿੰਦਾ ਸੀਗਾ ਵੀ ਮਾਸੀ ਹੁਣੀ ਕੋਲ ਗਏ ਸੀ ਗਾਜ਼ੀਆਬਾਦ ਰਹਿਣ, ਤੁਸੀਂ ਚਾਰ ਕੁ ਦਿਨ ਰਹੇ ਸੀ।
ਉਹਦਾ ਭਰਾਵਾ ਅਸੀਂ ਤਾਂ ਚਲੇ ਗਏ ਸੀ, ਉਹਦਾ ਨੂਨ ਨਾਲ ਨਹੀਂ ਖਾਂਦੇ ਸੀ, ਨਾ ਮਿਰਚ ਨਾ ਨੂਣ।
ਅੱਛਾ। ਹਾਂ ਹਾਂ,
ਉਹ ਤਾਂ ਕਹਿੰਦੇ ਤੁਹਾਡੇ ਮਾਸੜ ਦਾ ਬਲੱਡ ਵੱਧਦਾ। ਫਿਰ ਅੱਕ ਕੇ ਅਸੀਂ ਇੱਕ ਦਿਨ ਕਹਿ ਹੀ ਦਿੱਤਾ, ਭਰਾਵਾ ਸਾਡਾ ਨਹੀਂ ਵੱਧਦਾ, ਤੁਹਾਡਾ ਵੱਧਦਾ ਤਾਂ ਤੁਸੀਂ ਆਪਦਾ ਨਾ ਕਰੋ।
ਜੇ ਤੁਸੀਂ ਹੋਰ ਮਤਲਬ 10-15 ਦਿਨ ਰਹੇ ਤਾਂ ਫਿਰ ਤਾਂ ਜਮਾ ਤੁਸੀਂ ਹੋਰ ਉਹਨੂੰ ਕਹਾ ਯਾਰ ਪਿੰਡ ਵਾਲੇ ਆਏ ਥੋੜੀ ਵੀ ਸਾਡਾ ਕੋਈ ਪਰਹੇਜ਼ ਨਹੀਂ ਹੈਗਾ, ਤੁਹਾਡਾ ਪਰਹੇਜ਼ ਹੋਊਗਾ।
ਸਾਡਾ ਭਾਰ ਘੱਟ ਜਾਣਾ ਸੀ। ਉਹਦਾ ਨਾ ਤੇਲ ਤੜਕਾ ਨਾ ਗੰਢਾ ਨਾ ਟੋਟਾ ਤਾਂ ਕੁਛ ਵੀ ਨਹੀਂ ਪਾਉਂਦੇ ਸੀ। ਉਹ ਤਾਂ ਕਹਿੰਦਾ ਸਾਡਾ ਬਲੱਡ ਵਧਣ ਲੱਗ ਗਿਆ ਵੀ ਬਲੱਡ ਵੱਧਦਾ ਸਾਡਾ ਤਾਂ।
ਅੱਛਾ
ਅੱਕ ਉੱਕ ਕੇ ਭੋਲਾ ਬਾਈ ਸੀ, ਭੋਲਾ ਬਾਈ ਕਹਿੰਦਾ ਹੱਸ ਕੇ ਜੇ ਹਾਰ ਲਿਆ ਕਰੇ ਵਿਚਾਰਾ, ਉਹ ਕਹਿੰਦਾ ਵੀ ਚੱਲ ਗਏ ਨਿਕਲ ਗਏ। ਅਸੀਂ ਤਾਂ ਜਦੇ ਆਗਰੇ ਨੂੰ ਨਿਕਲੇ, ਅਸੀਂ ਤਾਂ ਪਹਿਲਾਂ ਸਾਬੇ ਦੇਖਿਆ, ਫਿਰ ਸਾਬੇ ਦੇ ਦਿੱਤੇ ਤੇਲ ਗਣੇ।
ਅੱਛਾ ਬਾਈ। ਹਾਂ ਹਾਂ, ਉਹ ਵੀ ਤਾਂ ਗੱਲ, ਉਹਦਾ ਕੁਛ ਪਾਉਂਦੇ ਨਹੀਂ ਸੀ।
ਅਗਲਾ 6 ਇੰਚ ਖਾਂਦਾ, ਅਸੀਂ ਫੁੱਟ ਫੁੱਟ ਨੂੰ ਤਾਂ ਨਹੀਂ ਦਿੱਤੀ ਵੀ 3-4 ਦਿਨ ਹੋ ਗਏ ਰੋਟੀ ਖਾਧ ਕੋਈ ਨਹੀਂ।
ਹਾਂ, ਉਹ ਵੀ ਤਾਂ ਗੱਲ ਆ ਵੀ ਕੋਈ ਚੱਜ ਨਾਲ ਮਿਲਿਆ ਹੀ ਨਹੀਂ ਖਾਣ ਨੂੰ।
ਉਹ ਇੱਕ ਤਾਂ ਰੋਟੀ ਨਹੀਂ ਬਣਾਉਂਦੇ ਸੀ, ਚੌਲ ਬਣਾਉਂਦੇ ਸੀ, ਚੌਲ ਆਪਣੇ ਕਿੱਥੇ ਲੰਘਦੇ ਵੀਰੇ?
ਉਹ ਵੀ ਤਾਂ ਗੱਲ ਆ।
ਆਪਾਂ ਤਾਂ ਖਾਣੇ ਖੀਰ ਮਾੜੀ ਮੋਟੀ, ਚੌਲਾਂ ਵਾਲਾ ਕੰਮ ਆਪਣਾ ਔਖਾ ਤੇ ਬਹੁਤ ਔਖਾ ਜਾਣੀ ਕਿ ਅਸੀਂ 3-4 ਦਿਨ।
ਸਹੀ ਗੱਲ ਆ।
ਮੈਂ ਕਿਹਾ ਵੀ
ਬਾਕੀ ਜਿਹੜਾ ਬੰਦਾ ਪਰਹੇਜ਼ ਕਰਦਾ ਠੀਕ ਆ, ਹੁਣ ਜਿਹੜਾ ਬੰਦਾ ਤੇਲ ਦਿੰਦਾ ਤੇਰੇ ਮੇਰੇ ਵਰਗਾ ਬਾਈ, ਉਹ ਕਿੱਥੇ ਯਾਰ ਫਿਰ ਹਟਦਾ।
ਨਹੀਂ, ਉਹ ਆਪਾਂ ਨੂਣ ਮਿਰਚ ਤੋਂ ਬਿਨਾਂ ਖਾ ਨਹੀਂ ਸਕਦੇ, ਉਹ ਤਾਂ ਜਮਾਂ ਹੀ ਔਖਾ।
ਨਾ ਨਾ ਨਾ, ਸਹੀ ਗੱਲ।
ਉਹ ਦਿੰਦੇ ਵੀ ਨਹੀਂ ਸੀ, ਮੰਗੇ ਤਾਂ ਵੀ ਦੋ ਤਿੰਨ ਵਾਰੀ ਮੰਗਿਆ ਵੀ ਅਸੀਂ ਬਾਈ ਨੂਨ ਦੇ ਦਿਓ,
ਹਾਂ, ਮੈਂ ਲਿਆਉਂਦੇ ਨਹੀਂ ਹੋਣੇ, ਉਹ ਤਾਂ ਬਲੱਡ ਵੱਧਦਾ ਕਰਕੇ।
ਪਤਾ ਨਹੀਂ ਉਹਦਾ ਕਹਿੰਦੇ ਤੁਹਾਡੇ ਮਾਸੜ ਦਾ ਬਲੱਡ ਵੱਧਦਾ। ਮੈਂ ਕਿਹਾ ਵੀ ਮਾਸੜ ਦਾ ਵੱਧਦਾ, ਸਾਡਾ ਤਾਂ ਨਹੀਂ ਵੱਧਦਾ।
ਸਾਡਾ ਤਾਂ ਨਹੀਂ ਵੱਧਦਾ। ਸਹੀ ਗੱਲ ਆ ਜੀ। ਬਾਕੀ ਬਣੇ ਰਹੋ ਜੀ ਫੇਰ।
ਬਾਈ ਫੇਰ ਵੀ ਖਿੱਚ ਕੇ ਆ ਗਏ ਨਾ, 132 ਕਿਲੋਮੀਟਰ ਰਹਿ ਗਈ ਦਿੱਲੀ, ਹਨਾ?
ਹਾਂ, 190 ਸੀ ਉਹ ਚੜ੍ਹੇ ਆ।
ਹਾਂ, ਉਦੋਂ ਕਾਹਲੀ ਕਾਹਲੀ ਚ ਆਪਾਂ ਨੂੰ ਪਤਾ ਨਹੀਂ ਲੱਗਿਆ। ਉਹ ਰੋਡ ਯਾਰ ਸਹੀ ਸਹੀ ਗੱਲ ਆ ਬਾਪਾ ਤੇਰੀ, 4 ਘੰਟਿਆਂ ਦੇ ਵਿੱਚ ਆਪਾਂ ਜਦੋਂ ਲੁਧਿਆਣਿਓਂ ਤੁਰੇ।
ਉਹ ਮੁੱਲਾਪੁਰੋਂ ਜੇ ਚੱਲ ਪਿਆ ਨਾ ਰੋਡ ਮੁੱਲਾਪੁਰੋਂ, ਇਹ ਤਾਂ 4-5 ਘੰਟੇ ਗੱਡੀ, 4 4.5 ਘੰਟੇ ਗੱਡੀ ਆ ਜਾ ਕਰਨੀ ਏਅਰਪੋਰਟ ਤੇ।
ਹਾਂ ਬਾਈ, ਜਿਵੇਂ ਹੁਣ 6-7 ਘੰਟੇ ਲੱਗਦੇ ਜਿਹੜੇ ਹੁਣ ਆਪਾਂ ਨੂੰ।
ਹਜੇ ਰੋਡ ਵਿੱਚ ਕੰਪਲੀਟ ਨਹੀਂ ਨਾ ਹੋਇਆ ਪੂਰਾ।
ਹਾਂ, ਗਾਂਹ ਵਾਲੇ ਸਾਲ ਹੋ ਜੂਗਾ ਨਾ। ਲੋ ਵੀ ਮਿੱਤਰੋ, ਰੋਡ ਹੈਗਾ ਪੂਰਾ ਸਿਰਾ ਤੇ
ਹਾਂ, ਆਇਆ ਨਿਕਲਿਆ ਫਿਰ ਆਇਆ ਵੀ ਫੇਰ ਤਾਂ ਰੋਡ ਗੋਲੀ ਵਾਂਗੂ ਜਾਂਦਾ, ਤੇਜ਼ ਜਾਂਦੀਆਂ ਉਹਦੇ।
ਆਹੋ, ਜਿੰਨਾ ਟਾਈਮ ਬੰਦੇ ਨੂੰ ਜਾਣ ਨੂੰ ਲੱਗਦਾ ਹੁਣ ਆਉਣ ਜਾਣ ਚ ਹੋਇਆ ਕਰੂ ਬਈ।
ਹਾਂ, 100 100 ਤੇ ਜਾਂਦੀ ਆ, 120 ਦੀ ਸਪੀਡ ਆ, ਹਜੇ 20 ਸਪੀਡ ਹੋਰ ਪਈ ਆ।
ਹੋਰ ਚਲ ਕੋਈ ਨੀ, ਆਪਾਂ ਵੀ ਹਜੇ ਆਪਣਾ ਟਾਈਮ ਪਿਆ ਵਾ ਤਾਂ ਆਪਾਂ ਹੌਲਾ ਹੰਗਾਰੇ ਨਾਲ ਚੱਲਦੇ ਆ।
ਆਪਾਂ ਉੱਥੇ ਏਅਰਪੋਰਟ ਦੇ ਨੇੜੇ ਜਾ ਕੇ ਰੁਕ ਜਾਂਗੇ।
ਹਾਂ ਹਾਂ ਹਾਂ, ਸਹੀ ਆ ਬਈ।
ਠੀਕ ਆ।
ਊਂ ਆ ਬਈ, ਆਹ ਇੱਕ ਗੱਲ ਖਾਸੀਅਤ ਆ ਨਾ ਰੋਡ ਦੀ ਵੀ ਇੱਕ ਨਾ ਤਾਂ ਮੋਟਰਸਾਈਕਲ ਨਾ
ਹਾਂ, ਨਾ ਮੋਟਰਸਾਈਕਲ, ਨਾ ਆਟੋ, ਨਾ ਟਰੈਕਟਰ, ਇੱਥੇ ਚੜਨਾ ਬੱਸ, ਟਰੱਕ ਤੇ ਗੱਡੀ, ਕਾਰ।
ਆਟੋ, ਹਾਂ ਵੀ ਇਕੱਲਾ ਤੇ ਗੱਡੀ। ਹਾਂ ਸਹੀ ਗੱਲ ਆ। ਨਹੀਂ ਜੇ ਕੋਈ ਦੂਜਾ ਲੈ ਕੇ ਜਾਂਦਾ ਕੋਈ, ਉਹਨੂੰ ਫਿਰ ਜੁਰਮਾਨਾ ਪਊ ਹਨਾ।
ਉਹ ਜਦੋਂ ਰੋਡ ਕੰਪਲੀਟ ਹੋ ਗਿਆ, ਚੱਲ ਪਿਆ ਸਾਰਾ, ਫੇਰ ਇਹਨਾਂ ਨੂੰ ਚੜ੍ਹਨ ਨਹੀਂ ਦੇਣਾ ਕੋਈ ਵੀ।
ਹਾਂ ਸਹੀ ਗੱਲ ਆ।
ਮੋਟਰਸਾਈਕਲ ਵੀ ਨਹੀਂ ਚੜ੍ਹ ਸਕਦਾ, ਉਹਦਾ ਵੀ ਫਾਈਨ ਲੱਗਣਾ। ਇੱਥੇ ਕੈਮਰੇ ਹੀ ਬਹੁਤ ਆ।
ਹਾਂ ਇਹ ਤਾਂ ਹੈਗਾ ਹੀ। ਹੋਰ
ਜੇ 120 ਦੀ ਸਪੀਡ ਆ, ਜੇ ਉਦੋਂ ਤੂੰ ਉੱਤੇ ਕਰੇਗਾ ਤਾਂ ਵੀ ਫਾਈਨ ਆ।
ਸਹੀ ਆ, ਉਹਨੂੰ ਪਤਾ ਲੱਗ ਜਾਣਾ ਉਹਦੀ ਹਨਾ।
ਨਾਲ ਦੀ ਨਾਲ ਚਲਾਨ, ਆਨਲਾਈਨ ਚਲਾਨ ਆ ਸਾਰੇ।
ਆਹੋ ਯਾਰ, ਇੰਨੀ ਮਿਹਨਤ ਵੀ ਕੀਤੀ ਆ, ਹੁਣ ਤੈਨੂੰ ਪਤਾ ਹੀ ਆ ਫਿਰ ਆਪ ਆਪਣੇ ਲੋਕ ਜਿਹੜੇ ਖਰਾਬ ਕਰਦੇ ਹੋਏ, ਤੈਨੂੰ ਪਤਾ ਹੋਰ ਤਾਂ ਕੀ ਆ।
ਵੈਸੇ ਅਗਲਾ ਉਹ ਮੰਨ ਕੇ ਚੱਲੇ ਗੱਡੀਆਂ ਲਈ ਆ, ਇਹ ਵੱਡੇ ਰੋਡ ਆ, ਐਕਸਪ੍ਰੈਸ ਵੇ ਆ ਇਹ।
ਹਾਂ
ਦਿੱਲੀ ਕਟੜਾ ਹਾਈਵੇ ਕਹਿੰਦੇ ਆ।
ਸਹੀ ਗੱਲ ਆ।
ਹੁਣ ਮੰਨ ਕੇ ਚੱਲ ਜੇ ਹੁਣ ਜੇ ਟ੍ਰੈਫਿਕ ਵਾਲਾ ਹੀ ਕੰਮ ਕਰਨਾ ਫੇਰ ਤਾਂ ਫੇਰ ਕੀ ਫਾਇਦਾ ਉਹਦਾ।
ਆ ਤਾਂ ਹੀ ਆਪਾਂ ਇੱਧਰ ਦੀ ਆਏ ਨਹੀਂ, ਆਪਾਂ ਉੱਧਰ ਦੀ ਵੀ ਆ ਸਕਦੇ ਸੀ।
ਉਧਰ ਦੀ ਜੇ ਆਪਾਂ ਉਧਰ ਦੀ ਆਉਂਦੇ, ਅਜੇ ਤੱਕ ਆਪਾਂ ਨਰਵਾਣਾ ਲੰਘ ਕੇ ਜੀਂਦ ਨਹੀਂ ਪਹੁੰਚਿਆ ਜਾਣਾ ਸੀ। ਹੁਣ ਆਪਾਂ ਦਿੱਲੀ ਵੜਨ ਵਾਲੇ ਆਪਾਂ 20 ਹੋਰ ਅੱਧੇ ਘੰਟੇ ਪੌਣੇ ਚ ਦਿੱਲੀ ਵੜ ਜਾਂਦੇ।
ਹੋਰ ਬਸ ਉਹੀ ਤਾਂ ਗੱਲ ਆ।
ਘੰਟਾ ਕੁ ਹੋਰ ਲੱਗਣਾ ਆਪਾਂ ਨੂੰ ਇੱਥੋਂ।
ਬਾਕੀ ਉਹ ਆਪਣਾ ਨਾ ਸੈੱਟ
5:45 ਵਜੇ ਚੜ੍ਹੇ ਆ, ਜਾਣੀ ਘੰਟਾ ਪੌਣਾ ਘੰਟਾ ਹੋ ਗਿਆ, ਪੌਣਾ ਘੰਟਾ ਹੋਰ ਘੰਟਾ ਕੁ ਲੱਗਣਾ, ਡੇਢ ਘੰਟੇ ਦੀ ਬਾਟ ਹੀ ਰਹਿ ਜਾਂਦੀ ਹੈ। 190 ਕਿਲੋਮੀਟਰ ਤੇ ਡੇਢ ਦੋ ਘੰਟੇ 'ਚ ਲੰਘ ਜਾਂਦੀ ਹੈ।
ਉਹ ਚਾਹ ਜੀ ਨੇ ਕੰਮ ਸੈੱਟ ਕਰਤਾ ਆਪਣਾ ਪਰੌਂਠੇ ਨੇ।
ਹਾਂ, ਨਹੀਂ, 2 ਘੰਟੇ ਦੀ ਬਾਟ ਆ, 2 ਘੰਟੇ ਦੀ ਬਾਟ ਨਾ।
ਹਾਂ
ਉੱਧਰ ਦੀ ਮੰਨ ਕੇ ਚੱਲ 2, 3, 4 ਘੰਟੇ 5 ਲੱਗ ਜਾਣੇ ਆ, ਇਹਦੇ ਦੀ 2 ਘੰਟੇ ਦੀ ਬਾਟ ਨਿਕਲ। ਇਹ ਘੰਟੇ 100 ਕਿਲੋਮੀਟਰ ਕੱਢਦੀ ਆ, ਉੱਧਰ ਦੀ ਘੰਟੇ 'ਚ 50 ਕਿਲੋਮੀਟਰ ਕੱਢਦੀ ਆ।
ਸਹੀ ਆ। ਸਹੀ ਆ, ਸਹੀ ਆ, ਸਹੀ ਆ।
ਇਹ ਬਹੁਤ ਵੱਡਾ ਵਾ ਰੋਡ।
ਚੱਲ ਵੀ। ਹਾਂਜੀ ਯਾਰ, ਇੱਕ ਹੋਰ ਗਲਤ ਕੰਮ ਹੋ ਗਿਆ ਯਾਰ,
ਰੀੜ ਮਾੜੀ ਦੇ ਦਿੱਤੀ ਅਗਲੇ ਨੇ,
ਰੀੜ ਮਾੜੀ ਦੇ ਦਿੱਤੀ ਯਾਰ ਬਾਈ, ਸਹੀ ਗੱਲ ਆ ਹਨਾ।
150 ਦੀ ਠੱਗੀ ਲੱਗ ਗਈ ਸਾਨੂੰ।
ਹੋਰ
ਇਕੱਠਾ 150 ਰੁਪਈਆ ਲਾਇਆ ਸੀ, ਬੇਈਮਾਨੀ ਹੋ ਗਈ।
ਹੋਰ ਯਾਰ ਇਕੱਠਾ ਹੀ। ਹੋਰ ਯਾਰ ਬਲੌਗ ਨਾ ਕਿਤੇ ਵਿੱਚ ਰਹਿ ਜੇ, ਨਾਲੇ ਰੀਲਾਂ ਵੀ ਹਜੇ ਬਹੁਤ ਬਣਾਉਣੀਆਂ, ਤਾਂ ਹੀ ਤਾਂ ਫੋਨ ਘੱਟ ਚਲਾਉਂਦੇ ਆ ਵੀ ਕਿਤੇ ਉਹੀ ਕੰਮ ਨਾ ਹੋ ਜੇ। ਬਾਕੀ ਕੋਈ ਨਹੀਂ, ਜਿੱਥੇ ਰੁਕਾਂਗੇ ਦੇਖਦੇ ਆ, ਕਰਦੇ ਆ ਹੱਲ ਕੋਈ ਕਿ ਨਹੀਂ ਬਾਈ, ਲਾਉਂਦੇ ਆ ਕੋਈ ਜੁਗਾੜ।
ਆਹ ਕੋਈ ਨਾ ਕੋਈ ਕਰਦੇ ਆ।
ਬਾਕੀ ਇੱਕ ਸਾਲੀ ਟ੍ਰੈਫਿਕ ਵੀ ਬਹੁਤ ਆ ਦਿੱਲੀ 'ਚ ਤਾਂ, ਫਿਰ ਤੁਹਾਨੂੰ ਪਤਾ ਐਂ ਹੀ ਆ ਕੰਮ।
ਦੱਬੀ ਫਿਰਦੇ ਆ ਕੰਮ ਨੂੰ।
ਸਹੀ ਆ। ਆਹ ਦੇ ਆਉਂਦਾ ਝੋਟਾ ਉੱਡਿਆ।
ਥੱਲੇ ਆਉਣ ਲੱਗਿਆ।
ਥੱਲੇ ਉਤਰਨ ਲੱਗਿਆ, ਮਾਰੀ ਜਾਂਦਾ ਪੱਤੀਆਂ ਹੀ ਆ।
ਕਿਹੜਾ ਵਾ?
ਆਹ ਉਹਦੀ। ਲਓ ਜੀ, ਫਿਰਦੇ ਹੈਗੇ ਦਿੱਲੀ ਦੀਆਂ ਸੜਕਾਂ ਤੇ। ਲੱਭ ਬਾਈ ਕੋਈ ਖਾਣ ਪੀਣ ਵਾਲਾ, ਰੋਟੀ ਪਾਣੀ ਖਾਈਏ ਹੈ। ਚੱਲ ਚੱਲ ਫਿਰ। ਇਹ ਚਿਕਨ ਚੁਕਣ ਵਾਲੇ ਆ, ਆਪਾਂ ਹੈਗਾ ਤੈਨੂੰ ਪਤਾ ਵੈਸ਼ਨੂੰ। ਲੱਭ ਲੱਭ ਫਿਰ, ਚੱਕ ਦੇ ਕੰਮ ਨੂੰ। ਲੱਭ ਹੀ ਗਿਆ ਵੀ ਰੇਸ਼ਮਾ ਫਿਰ ਹੈਂ। ਵੈਸ਼ਨੂੰ ਢਾਬਾ।
ਕਿਆ ਜੀ?
ਰਾਈਸ, ਦਾਲ, ਗੋਭੀ ਦੀ। ਚੱਕ ਦੋ ਕੰਮ ਮੁੰਡੇ ਫਿਰ। ਬਾਈ ਹੁਣ ਖਾ ਕੇ ਰੋਟੀਆਂ ਉਹ ਚੱਲੇ। ਓ ਖਾਣੇ ਕੇ ਬਾਅਦ ਕੁਝ ਮੀਠਾ ਹੋ ਜਾਏ ਕਿ ਨਹੀਂ?
ਓ ਤੂੰ ਰੋਟੀ ਮਿਲ ਗਈ, ਬਹੁਤ ਆ।
ਆਹੋ, ਚੱਲ ਚੱਲ ਗਿਆ ਹੁਣ ਗੱਡੀ ਕੋਲੇ।
ਆਹੋ। ਇਹ ਫੋਨ
ਸੋ ਹਾਂਜੀ ਦੋਸਤੋ, ਆਖਰ ਨੂੰ ਫਿਰ ਵਾਇਰ ਮਿਲ ਹੀ ਗਈ।
ਟਾਕੀਆਂ ਤਾਂ ਨਹੀਂ ਖੁੱਲੀਆਂ ਤੇਰੀਆਂ ਕੋਈ?
ਟਾਕੀ ਟੁੱਕੀ ਤਾਂ ਖੁੱਲੀ ਨਹੀਂ, ਵਾਇਰ ਮਿਲ ਗਈ ਆਪਣੀ।
ਬਾਹਰ ਵੀ ਭੈਣ ਨੇ
400 ਚ ਪੈ ਗਈ ਆਪਾਂ ਨੂੰ ਕੱਲੀ ਵਾਇਰ ਅੱਜ।
ਲਿਆ ਫੜਾ ਦੋਨੇ ਫੋਨ ਤੋਂ।
ਲਾ ਕੇ ਚਾਰਜ ਆਪਾਂ ਪੈਨੇ ਆ ਤੇ ਕਹਿੰਦੇ ਆ ਗੁੱਡ ਨਾਈਟ। ਤੇ ਮਾਤਾ ਨੇ ਫਲਾਈਟ ਹੈਗੀ ਆ, ਲੈਂਡ ਹੋਣਾ ਜਹਾਜ਼ 3:30 ਵਜੇ,
2:45 ਵਜੇ।
2:45 ਵਜੇ। ਸੋ
ਹੋ
ਦਿਖਾਉਣਾ ਫਿਰ ਤੈਨੂੰ ਜਹਾਜ਼ ਜੂਜ, ਮਿਲਦੇ ਆ ਏਅਰਪੋਰਟ ਤੇ ਫਿਰ ਦੋਸਤੋ, ਬਣੇ ਰਹੋ ਫਿਰ ਕਨੇ ਬਾਈ। ਹਾਂਜੀ, ਤੇ ਅਸੀਂ ਉੱਠ ਖੜੇ ਸੀਗੇ ਤੇ ਅਸੀਂ ਪੀਣ ਲੱਗੇ ਹਾਂ ਚਾਹ।
ਚਾਹ ਪੀਣ ਲੱਗੇ ਵੱਡੇ ਵੱਡੇ ਕੱਪਾਂ 'ਚ, ਵੱਡੇ ਕੱਪੋਂ ਵਿੱਚ ਆਏ।
ਚਾਹ ਦੇ ਕੱਪ ਦੇਖ ਲਓ।
ਸਾਡਾ ਮੂੰਹ ਸਿਰ ਸਮਾਰਿਆ ਨਹੀਂ ਹਜੇ, ਸਿਰ ਮੂੰਹ ਮਾ ਧੋਣੇ ਆ।
ਨਹੀਂ, ਮੈਨੂੰ ਤਾਂ ਐਂ ਲੱਗਿਆ ਵੀ ਕੱਪ ਕੋਈ ਵੱਡਾ ਹੋਊਗਾ।
ਆ ਕੱਪ ਵੀਰੇ ਵੱਡਾ ਹੀ ਆ, ਇੱਥੇ ਮਿਲ ਜੇ ਇਹ ਥੋੜੀ ਆ। ਤੂੰ ਤਾਂ ਭਾਲਦਾ ਪਤੀਲੇ 'ਚ।
ਆਪਾਂ ਭਾਲਦੇ ਸਟੀਲ ਵਾਲੇ ਗਲਾਸ ਜੇ ਤੇ, ਪਰ ਇਹ ਕਹਿੰਦੇ ਨਹੀਂ ਬਈ, ਐਂ ਡਬਲ ਹੀ ਕਰ ਲਓ ਗਲਾਸ, ਪਰ ਕੋਈ ਚੱਕਰ ਨਹੀਂ
ਤੇ ਜਦੋਂ ਨੂੰ ਸਵਾਦ ਆਉਣਾ ਚਾਹ ਮੁੱਕ ਜਾਣੀ ਆ।
ਹੈ
ਜਦੋਂ ਨੂੰ ਸਵਾਦ ਆਉਣਾ ਚਾਹ ਮੁੱਕ ਜਾਣੀ ਆ ਭੈਣ ਦੀ।
ਤੇ ਆਪਣਾ ਜਹਾਜ਼ ਵੀ ਉਹਨਾਂ ਦਾ ਘੰਟਾ ਪਹਿਲਾਂ ਬਈ ਉਹ ਜਿਹੜਾ
ਘੰਟਾ ਪਹਿਲਾਂ ਭੱਜਿਆ ਆਉਂਦਾ ਉਹਦਾ।
ਉਹਦਾ ਘੰਟਾ ਪਹਿਲਾਂ ਭੱਜਿਆ ਆਉਂਦਾ। ਤਾਂ ਚਾਹ ਪੀ ਕੇ ਫਿਰ ਖਿੱਚਦੇ ਆ ਏਅਰਪੋਰਟ ਨੂੰ ਤਿਆਰੀਆਂ। ਹਾਂਜੀ, ਅਸੀਂ ਪਾਤੇ ਫਿਰ ਚੱਲੇ ਏਅਰਪੋਰਟ ਨੂੰ ਕਿ ਨਹੀਂ ਬਈ?
ਹਾਂ ਮੈਂ ਭਰਾਵਾ ਤੁਰ ਪਏ ਹੁਣ ਆ ਗਿਆ। ਐ ਨਾ 12 13 ਘੰਟਿਆਂ ਬਾਅਦ ਲੇਟ ਹੋ ਗਏ,
ਹੋਰ ਕੀ,
ਹੈਰਾਨ ਕਰਤਾ ਕੰਜਰ ਨੇ।
ਚੱਲ ਨੀਂਦ ਨੂੰਦ ਲਾ ਕੇ ਹੁਣ ਦਿਖਾਉਂਦੇ ਆ ਮਾਹੌਲ ਫਿਰ ਤੁਹਾਨੂੰ।
ਇਹ ਤਾਂ ਤੂੰ ਲਾਈ ਆ, ਮੈਂ ਥੋੜੀ ਲਾਈ ਆ। ਜਨਰੇਟਰ ਨੂੰ ਤਾਂ ਚੱਲਦਾ ਸੀ।
ਅੰਮਾ 8 ਦੇ ਇੰਜਣ ਵਾਂਗੂ ਚੱਲਦਾ ਸੀ ਗੱਡੀ 'ਚ। ਮੈਂ ਕਿਹਾ ਵੀ ਮੈਂ ਤਾਂ ਸੁੱਤਾ ਨਹੀਂ ਅੱਜ।
ਚੱਲ ਤੂੰ ਤਾਂ ਫਿਰ ਮਤਲਬ ਫੋਨ 'ਚ ਬਿਜੀ ਰਿਹਾ।
ਫੋਨ 'ਚ ਹੁਣ ਕੀ ਕਰਾਂ, ਪੂਰਾ ਜਨਰੇਟਰ ਤੇ ਚੱਲੀ ਜਾਂਦਾ ਸੀ।
ਚਲੋ ਫਿਰ ਮਿਲਦੇ ਆ ਏਅਰਪੋਰਟ ਤੇ, ਦੇਖਦੇ ਆ ਮਾਹੌਲ।
ਹਾਂ, ਏਅਰਪੋਰਟ ਹੀ ਆ ਭਾਈ, ਦੇਖ ਲਓ। ਤੇ ਆਪਾਂ ਤਾਂ ਫੇਰ ਮੁੜ ਗਏ।
ਕਿੱਧਰ ਨੂੰ?
ਇੱਧਰੋਂ ਆਏ ਸੀ।
ਕਿਉਂ, ਕੀ ਹੋ ਗਿਆ?
ਉਹਦੇ ਹੱਥ ਜੋੜੀ ਖੜੇ, ਉਹ ਕਹਿੰਦੇ ਵੀ ਧੰਨਵਾਦ ਤੁਹਾਡਾ, ਤੁਸੀਂ ਨਾ ਆਇਆ ਕਰੋ ਇੱਥੇ।
ਕਿਉਂ, ਆਪਾਂ ਨੂੰ ਕਹਿੰਦੇ?
ਉਹ ਦੇਖ ਲਾ।
ਉਹ ਕਹਿੰਦੇ ਯਾਰ ਜਾਓ ਤੁਸੀਂ ਹਨਾ।
ਧੰਨਵਾਦ ਤੁਹਾਡਾ ਕਹਿੰਦੇ।
ਚੱਲ ਕੋਈ ਨਹੀਂ, ਫੇਰ ਕੀ ਆ, ਮਾਤਾ ਨੂੰ ਲੈਣ ਆਏ ਆ ਅਕਸਰ ਨੂੰ।
ਮਾਤਾ ਤਾਂ ਦੁਬਾਰੇ ਮੁੜਨ ਵਾਲੀ ਹੋ ਗਈ।
ਮਾਤਾ ਆਪਾਂ ਨੂੰ ਉਡੀਕਦੀ ਹੋਣੀ ਵਿਚਾਰੀ। ਹੈਂ?
ਅੱਕੀ ਪਈ ਹੋਊ ਉਹਨੇ।
ਆਏਂ ਨਾ ਕਹਿ ਦੇ ਵੀ ਆਖੇ ਚਾਹ ਲੈ ਕੇ ਆਓ ਪਹਿਲਾਂ। ਮੈਨੂੰ ਕਹਿੰਦੀ ਸੀਗੀ, ਥਰਮੋਸ ਭਰਾ ਲਈ, ਕਹਿੰਦੀ ਚਾਹ ਦਾ।
ਬਹੁਤ ਚੰਗੇ।
ਚਾਹ ਦੀ ਥਰਮੋਸ ਭਰਾ ਲਈ ਕਹਿੰਦੀ।
ਚਾਹ ਚੂਹ ਪੀ ਕੇ ਚੱਲਦੇ ਆਂ ਆਪਾਂ ਫਿਰ।
ਪਿਆਵਾਂਗੇ ਉਹਨੂੰ ਘੈਂਟ ਜਿਹੀ ਚਾਹ ਗੁੜ ਗੁੜ ਵਾਲੀ।
ਹਾਏ ਹਾਏ, ਨੇੜੇ।
ਆਏ ਹਾਏ, ਆ ਗਏ, ਆ ਗਏ ਏਅਰਪੋਰਟ ਤੇ। ਚੱਲ, ਚੱਲ, ਚੱਲ। ਖਿੱਚ ਦੇ, ਖਿੱਚ ਦੇ।
ਸਤਿ ਸ੍ਰੀ ਅਕਾਲ ਜੀ।
नाम बता दो सर अपना।
ਰੇਸ਼ਮ ਸਿੰਘ ਜੀ।
अच्छा, यही वाला?
ਹਾਂਜੀ, ਹਾਂਜੀ ਸਰ। ਗਰੀਬ ਬੰਦੇ ਆ ਵੀਰੇ, ਦਿਹਾੜੀ ਲਾਉਣ ਆਇਆ।
हाँ, यही करवा रहा हूँ, आपको ऊपर ही करवा रहा हूँ।
ਹਾਂ।
इसीलिए नीचे नहीं भेजा हूँ। ਰੇਸ਼ਮ
ਸਿੰਘ। ਤੈਨੂੰ ਚਾਅ ਚੜ੍ਹਿਆ ਵਾ।
ਮਾੜਾ ਜਿਹਾ ਜਹਾਜ਼ ਚੈੱਕ ਕਰੋ।
ਗੱਡੀ ਲਾਉਣ ਨਾ ਦੇ, ਮੈਂ ਜਹਾਜ਼ ਹੀ ਚੈੱਕ ਕਰੀ ਚੱਲੀ।
ਸਹੀ ਗੱਲ
ਆ ਕਿਸੇ ਦੀ ਮਰਸਡੀ।
ਐ ਵੀ ਰੇਸ਼ਮ, ਪਹੁੰਚ ਗਏ ਆਪਾਂ ਤਾਂ।
ਉਹ ਦੇਖ ਲੈ ਇੱਥੇ।
ਰੰਗ ਢੰਗ ਦੇਖੋ।
ਇਹ ਆਈ ਆ ਮਾਤਾ।
ਸੋ ਫਾਈਨਲੀ ਸਾਡੀ ਮਾਤਾ ਆ ਗਈ ਆ ਜੀ।
ਆ ਗਈ।
ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ।
24 ਘੰਟੇ ਬਾਅਦ।
ਹੋਰ ਮਾਤਾ ਤਾਂ ਪਹਿਲਾਂ ਤਾਂ 12 ਘੰਟੇ ਪਹਿਲਾਂ ਹੈ ਨਾ, 12 ਘੰਟੇ ਬਾਅਦ 24 ਘੰਟੇ ਹੋ ਗਏ ਮਾਤਾ। ਹੋਰ ਮਾਤਾ, ਠੀਕ ਠਾਕ ਆ? ਵਧੀਆ ਰਿਹਾ ਸਫ਼ਰ?
ਵਧੀਆ ਰਿਹਾ,
ਚੱਲ ਕੋਈ ਨਹੀਂ, ਪੀਨੇ ਆ ਚਾਹ ਚੂ, ਕਰਦੇ ਆ ਫਿਰ ਗੱਲਾਂ ਬਾਤਾਂ।
ਕੋਈ ਗੱਲ ਨਹੀਂ। ਚਾਹ ਕੈਨੇਡਾ ਨਾਲੋਂ ਬਹੁਤ ਚੰਗਾ।
ਰੇਸ਼ਮ ਬਾਈ, ਮਾਤਾ ਨੇ ਤਾਂ ਕਰਤੀ ਸ਼ੁਰੂਆਤ ਆਪਾਂ ਨੂੰ।
ਨਹੀਂ, ਨਹੀਂ।
ਟੌਫੀਆਂ ਦੀ।
ਟੌਫੀਆਂ ਦੀ।
ਚੱਕ ਮਾਤਾ ਕਹਿੰਦੀ ਦਾਣਾ ਪਾਣੀ, ਕਹਿੰਦੀ ਕੈਨੇਡਾ ਦਾ ਖਾ ਕੇ ਦੇਖੋ ਪਹਿਲਾਂ, ਕਰੋ ਟੇਸਟ।
ਨਹੀਂ, ਖਾ ਕੇ ਦੇਖੋ।
ਅੱਜ ਮੱਕੀ ਲੈ ਕੇ ਆਇਆ ਸੀ ਉਹ।
ਅੱਛਾ।
ਛੇਬੀ ਉਹਦੇ ਮੱਕੀ ਲੈ ਕੇ ਆਇਆ ਸੀ।
ਮੈਂ ਤਾਂ ਹੈ ਰੇਸ਼ਮ ਬਾਈ, ਆਪਣੀ ਤਾਂ ਚਾਹ ਹਜੇ ਪਈ ਆ।
ਹਾਂ, ਆ ਗਿਆ ਪਰੌਂਠਾ ਤੇਰਾ।
ਮਾਤਾ ਨੇ ਤਾਂ ਚਾਹ ਪੀ ਵੀ ਲਈ। ਲਿਆਓ ਭਰਾਵਾ, ਪਰੌਂਠਾ ਪਰੂੰਠਾ ਖਵਾ ਯਾਰ, ਕਿੱਥੇ?
ਚਾਰ ਹੀ ਆਇਆ।
ਆਹ ਕਲੋਲ ਹੀ ਕਰਤੀ ਬਾਈ ਤੂੰ। ਲਿਆ ਯਾਰ।
ਚਾਹ ਠੰਡੀ ਹੋ ਜਾਏਗੀ ਯਾਰ।
ਚਾਰ ਲਿਆ ਕੇ ਰੱਖਤਾ, ਕਹਿੰਦਾ ਆ ਗਿਆ ਪਰੌਂਠਾ।
ਓਹੋ।
ਬਾਈ ਰੇਸ਼ਮ।
ਹਾਂ ਬਾਈ।
ਆ ਕਿੰਨੇ ਡਾਲਰ ਦੀ ਘੜੀ ਆ?
350 ਦੀ ਆ ਬਾਈ, ਆਹ ਨਿੱਕੀ ਜਿਹੀ।
ਤੇ ਵਿੱਚ ਸੈੱਲ ਵੀ ਪਾਉਣਾ ਫਿਰ 50 ਦਾ।
50 ਦਾ ਕੋਈ ਨਹੀਂ, 450 ਦਾ ਸੈੱਲ ਪਊ।
350 ਡਾਲਰ ਦੀ ਕਹਿੰਦੇ ਆ।
ਤੇ ਜੋ ਡਾਲਰ ਨੂੰ ਗੁਣਾ ਵੀ ਕਰਦੇ ਆ ਮਾਸੀ।
ਤੇ ਸੈੱਲ ਤਾਂ ਫਿਰ 50 ਕੁ ਦਾ ਹੀ ਪੈਣਾ ਫਿਰ ਇੰਡੀਆ ਜਾ ਹੁਣ।
ਓਏ ਨਹੀਂ, ਉਹ 350 ਦਾ ਰੀਜਨਲ ਪੈਂਦਾ।
ਚੱਲ ਕੋਈ ਨਹੀਂ ਮਾਤੇ, ਹੁੰਦਾ ਹੀ ਰਹਿੰਦਾ ਇੰਨਾ ਕੁ ਤਾਂ। ਕੈਨੇਡਾ ਵਾਲਾ ਹਿਸਾਬ ਨਾਲ ਵਰਤੋ ਇੰਡੀਆ ਇਹ।
ਦੱਸਦਾ ਵੀ ਇਹ ਜਿਹੜਾ ਪਾਉਂਦਾ ਜਾਂਦਾ ਜਿਹਦਾ ਤਾਂ ਜਿਹੜੀ ਜਗਰਾਉਂ ਆ, ਇਹ ਆਪਣੇ ਇਧਰ ਜਾਂਦਾ।
ਇੱਕ ਟੂਰ ਵੀ ਆ ਕੇ ਕੇ।
ਕੇ ਕੇ ਤਾਂ ਹਟ ਗਿਆ।
ਕੇ ਕੇ ਹੈਗੇ ਨਹੀਂ?
ਹਟ ਗਿਆ।
ਚੱਲ ਕੋਈ ਨਾ, ਹੋਰ ਲੱਭ ਲੈਂਦੇ ਆ।
ਜਗਰਾਉਂ ਪਾ ਗਿਆ ਸਿਰੜੀ ਚੌਂਕ।
ਪਵਾ ਦਿੰਦੇ ਆ ਕੋਈ ਨਾ ਸੈੱਲ। ਮਾਤਾ ਦੀ ਘੜੀ 350 ਡਾਲਰ ਲਾਇਆ ਅਕਸਰ ਨੂੰ।
ਮਾਤਾ ਨੇ ਕੱਢ ਲਈ ਭਾਰ।
ਕੱਢ ਲਈ।
ਗੁਰਦੁਆਰੇ ਟੇਕਣ ਆਇਆ।
ਡਾਲਰ ਡਾਲਰ ਦੇ ਦੀ, ਮੈਂ ਕਿਹਾ 50-50 ਰੁਪਏ ਥੋੜੇ।
ਮਾਤਾ ਕਹਿੰਦੇ ਡਾਲਰ, ਡਾਲਰ।
ਚੱਲਣੇ ਨਹੀਂ ਸਾਡੇ। ਹਾਂ। ਅਸੀਂ ਠੰਡੇ ਪੀਣੇ ਆ, ਤੂੰ ਕਾਗਜ਼ ਦਾ ਦੇ ਜਿਹੜਾ।
ਮਾਤਾ ਨੇ ਬਟੂਆ ਲਕੋ ਲਿਆ।
ਬਟੂਆ ਕੋਈ ਨਹੀਂ ਲਕੋਇਆ, ਜਿਹੜੀ ਬਣੇ ਬਟੂਆ।
ਆ ਦੇਖ ਲੈ, ਇਹਨੇ ਤਾਂ 10 ਡਾਲਰ ਮਰਵਾਤੇ ਐ, ਮੈਂ ਗਾ ਚੁਗਲੀ ਲਾ ਕੇ।
ਹੁਣ ਮਿਲ ਲੈਣੀ ਹੁਣ ਇੱਕ ਇੱਕ ਡਾਲਰ।
ਇਹਨੂੰ ਨਾ ਦੇਈਂ ਮਾਸੀ, ਮੈਂ ਤਾਂ ਨਹੀਂ ਬੋਲਿਆ, ਮੈਂ ਤਾਂ ਸਗੋਂ ਦੀ ਕਿਹਾ।
ਚੱਲ ਕੋਈ ਨਹੀਂ ਮਾਤੇ, ਮੈਂ 20 ਲੈ ਲੈਂਦਾ, 20 ਡਾਲਰ ਹੋ ਜਾਣਗੇ।
ਵੰਡੋਗੇ ਕਿਵੇਂ ਫਿਰ?
ਸਾਰੇ ਢਾਬੇ ਢੂਬੇ ਲੰਘਾ ਕੇ।
ਕੇਲੇ ਪਹਿਲਾਂ ਤਾਂ ਫਰੂਟ ਖਵਾਉਣੇ ਆ, ਤੂੰ ਢਾਬਿਆਂ ਦੇ ਮਸਾਲਾ।
ਕੇਲੇ ਵਾਲਾ ਸਾਰਤਾ ਬਸ।
ਆ ਕੇਲੇ ਮਾੜੇ ਆ ਮਾਸੀ?
ਐਵੇਂ ਤਾਂ ਪੰਜਾਂ ਵਾਲੇ ਕੇਲੇ ਵਾਲਾ ਸਾਰਤਾ।
ਆ ਪੰਜਾਂ ਦੇ ਕੇਲੇ ਦੱਸਦਾ ਮਾਮਾ, ਲੈ ਲੈ ਫਰੂਟ ਨਾਲ ਫਰੂਟ ਖਵਾਉਣੇ ਤੈਨੂੰ।
ਚੱਲ ਕੋਈ ਨਹੀਂ, ਬਹੁਤ ਧੰਨਵਾਦ ਤੇਰਾ।
ਵਿਆਹ ਜਾ ਕੇ ਚਾਟ ਹੀ ਖਾਣਾ ਉਹਨਾਂ।
ਵਿਆਹ ਤਾਂ ਹੁਣ ਕਿੱਥੇ ਜਾਣਾ ਜਾ ਕੇ, ਤਾਂ ਹੁਣ ਚਾਹ ਪੀਵਾਂਗੇ ਪਹਿਲਾਂ ਘਰੇ ਆ ਕੇ।
ਤਾਂ ਕੇਲਾ ਖਾ ਲਾ, ਕੇਲੇ ਨਾਲ ਚਾਹ ਪੀ ਲਈ।
ਚੰਗਾ। ਸੋ ਫਾਈਨਲੀ ਮਾਤਾ।
ਜੈ ਬਾਬਾ ਜੀ।
ਮਾਤਾ ਸ਼੍ਰੀ।
ਤੇਰਾ ਹੀ ਆਸਰਾ।
ਆ ਮਾਤਾ ਸ਼੍ਰੀ ਪਹੁੰਚ ਗਏ। ਦੇਖਦੇ ਆ ਫਿਰ ਕੌਣ ਕੌਣ ਖੜਾ ਹੈ ਗੇਟੋਂ ਮੇ।
ਅੱਛਾ, ਦੇਖ।
ਹਾਂ।
ਹਾਂ, ਪੰਡਿਤ।
ਚਲੋ।
ਬ੍ਰਾਹਮਣ।
ਪਹੁੰਚ ਹੀ ਗਏ ਫਿਰ ਜੀ ਬਾਬੇ ਦੀ ਕਿਰਪਾ ਨਾਲ। ਰੇਸ਼ਮ ਬਾਈ।
ਹਾਂ ਬਾਈ।
ਕਿ ਨਹੀਂ?
ਹਾਂ।
ਹਾਂ।
ਤੈਨੂੰ ਮਾਮਾ ਚੌਦੇ ਤੋਂ ਆਇਆ ਇੱਥੇ?
ਹੈਂ?
ਲਗੋਈ ਆਇਆ।
ਕਿੱਥੋਂ ਆਇਆ?
ਚੌਦੇ ਤੋਂ ਆਇਆ।
ਚੱਲ ਕੋਈ ਨਹੀਂ, ਸਫ਼ਰ ਤੇਰੇ ਨਾਲ ਬਹੁਤ ਵਧੀਆ ਰਿਹਾ। ਬਾਬਾ ਮਿਹਰ ਕਰੇ, ਗਾਂਹ ਨੂੰ ਫੇਰ ਸਹੀ। ਹੈਂ ਬਾਬਾ ਹੈਂ?
ਥੋੜਾ। ਅੱਜ ਰੋਟੀ ਨਾਲ ਬਣਾ ਕੇ ਲੈ ਕੇ ਜਾਇਆ ਕਰ, ਮੈਂ ਨਹੀਂ ਖਵਾਉਣਾ ਜਾ ਕੇ।
ਅੱਲਾ, ਗਾਂਹ ਨੂੰ ਆਪਾਂ ਢਾਬਾ ਵੀਰੇ ਚੇਂਜ ਕਰ ਦੇਣਾ, ਹੋਰ ਵਾਲੇ ਪਾਸੇ ਰਾਹ ਤੇ ਜਾਇਆ ਕਰਨਾ ਵਾ।
ਨਹੀਂ, ਤੈਨੂੰ ਪਿੰਡੋਂ ਹੀ ਖਵਾ ਕੇ ਰਜਾ ਕੇ ਲੈ ਜਾਇਆ।
ਪਿੰਡੋਂ ਕਾਹਦਾ ਰੱਜਣਾ ਵਾ?
ਪਾਠਾਂ ਨੂੰ ਪਿੰਡੋਂ ਹੀ ਰਜਾ ਕਰਨਾ, ਮੁੜ ਕੇ ਤੁਰਿਆ ਕਰਨਾ।
ਹਾਂ ਬਾਈ। ਉਹਦੀ ਕਾਰ ਆ ਦੇਖ ਕੇ ਡੌਗੀ ਆ ਗਏ ਸੀਗੇ ਥੱਲੇ।
ਕੀ ਓਏ, ਪਨੀਰ ਭੁਰਜੀ ਨਾ ਬਣਾ ਲਈ ਤੇਰੀ।
ਅੱਗੇ ਖਵਾਈ ਨਹੀਂ, ਹੁਣ ਤੂੰ ਡੌਗੀ ਨੂੰ ਕਹਿਣਾ ਵਾ।
ਗਲੀ ਮੈਂ ਕੌਣ ਕੌਣ ਸਾ।
ਹਾਂਜੀ, ਹੰਦੀ ਆ ਗਿਆ। ਮਾਤਾ ਕਹਿੰਦੇ ਤੇਲ ਚੋਓ ਤੇ 500 ਰੁਪਏ ਇਨਾਮ ਪਾਓ। ਰੀਤ। ਚੱਕ, ਚੱਕ, ਚੱਕ ਸੁੱਖੂ।
ਆ ਜਾ ਪਿੰਕੂ।
ਉਹ ਅੰਦਰ ਉਹ ਪ੍ਰੈਸ ਕਰੀ ਜਾਂਦੀ ਸੀ ਕੱਪੜੇ।
ਚੱਕ ਸਕੋ ਜੱਫੀ ਪਾ ਲਾ ਬਈ ਫਿਰ।
ਇੱਥੋਂ ਦੀ ਬੈਕ ਲਾ ਲਈ ਫਿਰ।
ਇੱਥੇ ਇੱਥੇ ਭਾਬੀ, ਇੱਥੇ ਚੱਕ ਲੈਣੀ। ਇਹ ਆਈ ਸਾਡੀ ਪਿੱਦੀ, ਇਹ ਸਾਡਾ ਸੁੱਖੂ। ਵਿਆਹ ਤੋਂ ਪਹਿਲਾਂ ਹੀ ਇਹਨੇ ਕੱਪੜੇ ਲਵੇੜ ਲਿਆ ਦੇ। ਆਹ ਕਰੀ ਫਿਰਦੀਆਂ ਪੈਰਾਂ ਨੂੰ ਦੇਖ ਜੁੱਤੀ ਉੱਤੇ ਲਹਿੰਗੇ ਤੇ ਆਹ ਕੀ ਆ ਲਵੇੜ ਲੈ। ਉਹ ਜਾ ਤੂੰ ਵੱਡਾ ਏ ਪੀ ਢਿੱਲੋਂ ਦੰਦ ਹੀ ਕੱਢੀ ਜਾਂਦਾ, ਬੁਰਸ਼ ਨਹੀਂ ਕੀਤਾ ਸੁੱਖੂ ਅੱਜ। ਤੇਰਾ ਸਿਕਸ ਪੈਕ ਦਿਖਾਈ ਆਦੇ। ਉਹ ਥੱਲੇ ਸਵੈਟਰ ਆਇਆ ਤਾਂ।
ਕਿੱਥੇ ਨੇ, ਕਿੱਥੇ ਨੇ, ਦਿਖਾ ਦੇ।
ਇਹਦਾ ਢੱਡ ਆ ਤੇਰਾ ਸਿਕਸ ਪੈਕ ਕਿੱਥੇ ਗਿਆ ਜਿਹੜੀ ਅਜੇ?
ਅਗਲਾ ਸਿਕਸ ਦਿਖਾ ਰਿਹਾ, ਢਿੱਡ ਤੇ ਹੀ ਹੁੰਦੇ ਨੇ ਸਿਕਸ ਪੈਕ।
ਓਏ। ਉਹ ਮੇਰੀ ਗੱਲ ਨਹੀਂ ਸੁਣਦਾ। ਓਏ ਓਏ, ਬੈਠ ਕੇ ਲਾਈ ਡੰਡ ਬੈਠ ਕੇ ਬਣੂਗਾ ਭਲਵਾਨ। ਓਏ ਹੈ ਸੰਗਰਾਮ, ਓਏ ਖਾਲਾ ਭਰਾਵਾ, ਜਿੰਨਾ ਖਾਣਾ ਓਨਾ ਸਿਓ ਤੂੰ ਕੱਢ ਦਿੰਨਾ। ਓਏ ਜਿੰਨਾ ਖਾਣਾ ਸਿਓ ਤੂੰ ਓਨਾ ਕੱਢ ਦਿੰਨਾ। ਤੇਰੀ ਮੰਮੀ ਮੈਨੂੰ ਬੋਲਦੀ ਆ। ਓਏ ਤੇਰੀ ਮੰਮੀ ਮੈਨੂੰ ਬੋਲਦੀ ਆ।
ਆ ਮੰਮਾ ਖਾ ਲਾ।
ਓਏ ਤੇਰੀ ਮੰਮੀ ਮੈਨੂੰ ਬੋਲਦੀ। ਸਿਓ ਫੜ, ਸਿਓ ਛੱਡ, ਛੱਡ ਸਿਓ। ਆਹੋ।
ਮੰਮ, ਹਾਂ ਮੰਮ ਖਾ ਲਾ।
ਇੱਧਰ ਜਾ ਕੇ ਮੇਰੇ ਲਈ ਜਾ ਕੇ ਇੱਧਰ।
ਲਾਡੀ ਕਨੀ ਜਾਕੀ।
ਮੇਰੇ ਲਈ ਜਾ ਕੇ ਇੱਧਰ। ਲੈ ਖਵਾਲੋ ਸਿਓ ਹੋਰ ਮੁੜ ਕੇ ਕਿਉਂਕਿ ਬਿਮਾਰ ਕਰਤਾ ਇਹ ਇਹਨੇ ਕਰਤਾ।
ਤੂੰ ਹੀ ਕਰਿਆ ਵੀਰੇ, ਮੁਰੇ ਲਿਆ ਕੇ ਇਹਦੇ ਸੇਬ ਖਾਣਾ।
ਲੈ ਸੇਬ ਖਾਣਾ, ਹੁਣ ਆ ਕੀ ਫੜਾਤਾ ਇਹਨੂੰ ਖਾਣ ਨੂੰ?
ਮਾਮਾ ਮੈਂ
ਲੈ ਇਹ ਨਹੀਂ ਖਾਂਦਾ। ਆ ਸੌ ਹੀ ਫੜ ਲਾ ਮੰਮੀ ਤੋਂ।
ਚਾਕਲੇਟ ਆ।
ਸੋ ਹਾਂਜੀ, ਇਹ ਸੀ ਸਾਡਾ ਅੱਜ ਦਾ ਵਲੌਗ। ਸੋ ਸਾਰੇ ਦੇਖ ਕੇ ਜਰੂਰ ਦੱਸਿਓ ਕਿਵੇਂ ਲੱਗਿਆ। ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਧੰਨਵਾਦ ਜੀ।